ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PUNJAB ਖ਼ਬਰ ਚੌਵੀ। ਤੇ ਮੈਂ ਅੱਜ ਲੁਧਿਆਣੇ ਦੇ ਗੁਰੂ ਨਾਨਕ ਨਗਰ ਗਿੱਲ ਜੋ ਇਲਾਕਾ ਪੈਂਦਾ ਹੈ, ਜੋ ਗਿੱਲਸ ਗਾਰਡਨ ਦੀ ਬੈਕ ਸਾਈਡ ਤੇ, ਉਸ ਇਲਾਕੇ ਦੇ ਵਿੱਚ ਮੈਨੂੰ ਵੇਖ ਕੇ ਬੜੀ ਖੁਸ਼ੀ ਹੋਈ ਤੇ ਜਿਸ ਕਰਕੇ ਮੈਂ ਰੁਕ ਕੇ ਪਹਿਲਾਂ ਇਹ ਤੁਹਾਨੂੰ ਜਿਹੜੀ ਲਾਈਵ ਹੋ ਕੇ ਵੀਡੀਓ ਦਿਖਾ ਰਿਹਾ। ਉਹਦੇ ਵਿੱਚ ਮੈਂ ਦੇਖ ਰਿਹਾ ਕਿ ਇੱਕ ਸਮਾਜ ਸੇਵੀ ਨੇ ਜੋ ਸਾਬਕਾ ਸਰਪੰਚ ਵੀ ਨੇ, ਜੁਝਾਰ ਸਿੰਘ ਜੀ, ਤੇ ਮੈਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਕਿ ਜੋ ਪਿੰਡ ਦਾ ਅੰਦਰ ਨੂੰ ਜਾਣ ਵਾਸਤੇ ਜੋ ਰਸਤਾ ਹੈ, ਜੋ ਸਰਕਾਰੀ ਰਸਤਾ ਹੈ, ਉਹ ਸਾਰਾ ਰਸਤਾ ਜੋ ਇਸ ਮੌਸਮ ਦੇ ਵਿੱਚ ਝਾੜੀਆਂ ਦੇ ਨਾਲ ਉਹ ਜੋ ਮਾਰਗ ਸੀ ਉਹ ਬਿਲਕੁਲ ਹੀ ਤੰਗ ਹੋ ਚੁੱਕਾ ਸੀ ਤੇ ਲੋਕਾਂ ਨੂੰ ਆਵਾਜਾਈ 'ਚ ਬੜੀ ਦਿੱਕਤ ਆਉਂਦੀ ਸੀ। ਤੇ ਉਹਨਾਂ ਵੱਲੋਂ ਇੱਕ ਬੜਾ ਵੱਡਾ ਹੀ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਸਪੈਸ਼ਲ ਜੋ ਬੰਦੇ ਲਗਾ ਕੇ, ਲੇਬਰ ਲਗਾ ਕੇ ਇਹ ਸਫਾਈ ਦਾ ਜੋ ਅਭਿਆਨ ਹੈ ਉਹ ਸ਼ੁਰੂ ਕੀਤਾ ਤਾਂ ਕਿ ਇਲਾਕਾ ਵਾਸੀਆਂ ਨੂੰ ਕਿਸੇ ਤਰ੍ਹਾਂ ਦਾ ਆਉਣ ਜਾਣ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ, ਕਿਉਂਕਿ ਇਹ ਮੌਸਮ ਇਦਾਂ ਦਾ ਹੈ ਕਿ ਇਹਦੇ ਵਿੱਚ ਜੋ ਇਸ ਮੌਸਮ ਵਿੱਚ ਜ਼ਹਿਰੀਲੇ ਜਾਨਵਰ, ਜ਼ਹਿਰੀਲੇ ਜੋ ਜੀਵ ਨੇ ਉਹ ਵੀ ਆਉਂਦੇ ਨੇ। ਅੱਜ ਜੁਝਾਰ ਸਿੰਘ ਜੀ ਸਾਡੇ ਸਾਹਮਣੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੁਝਾਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਦੇਖ ਕੇ ਜੋ ਤੁਸੀਂ ਇਹ ਪਿੰਡ ਦਾ ਜਿਹੜਾ ਮਾਰਗ ਹੈ, ਇਹਦੇ ਵਿੱਚ ਜੋ ਝਾੜੀਆਂ ਦੇ ਕਰਕੇ ਜੋ ਰਸਤਾ ਬਲੌਕ ਹੋਇਆ ਹੋਇਆ ਸੀਗਾ, ਲੋਕਾਂ ਨੂੰ ਆਉਣ ਜਾਣ 'ਚ ਬੜੀ ਪਰੇਸ਼ਾਨੀ ਹੋ ਰਹੀ ਸੀ, ਤੇ ਮੈਨੂੰ ਲੱਗਦਾ ਕਿ ਇਸ ਮੌਸਮ 'ਚ ਜੋ ਜ਼ਹਿਰੀਲੇ ਜੀਵ ਵੀ ਇੱਧਰੋਂ ਲੰਘਦੇ ਨੇ, ਜਿਨ੍ਹਾਂ ਕਰਕੇ ਬਹੁਤ ਡਰ ਹੈ ਬੱਚਿਆਂ ਦੇ ਆਉਣ ਜਾਣ ਲਈ। ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਦੇਖ ਕੇ ਕਿ ਤੁਸੀਂ ਤੁਹਾਡੇ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ ਹੈ ਇਹ ਬੜਾ ਵਧੀਆ ਹੈ। ਇਹ ਤੁਸੀਂ ਕੀ ਸੋਚਿਆ ਇਸ ਨੂੰ ਲੈ ਕੇ ਕਿ ਤੁਸੀਂ ਜਿਹੜਾ ਇਹ ਕੰਮ ਕਰਵਾ ਰਹੇ ਹੋ, ਤੇ ਕੀ ਤੁਹਾਡੀ ਸੋਚ ਹੈ ਇਸ ਨੂੰ ਲੈ ਕੇ ਕਿ ਤੁਹਾਡੇ ਇਲਾਕੇ ਨੂੰ ਤੁਸੀਂ ਸਾਫ਼ ਸੁਥਰਾ ਦੇਖਣ ਦੇ ਵਿੱਚ ਆਪਣਾ ਕੀ ਕੀ ਹੋਰ ਯੋਗਦਾਨ ਪਾਓਗੇ?
ਵੀਰ ਜੀ, ਆਹ ਜਿਹੜਾ ਰੋਡ ਆ ਨਾ, ਇਹਦਾ ਜੇ ਤੁਸੀਂ ਦੇਖੋ ਹਾਲਤ ਬੜੀ ਖਸਤਾ ਹੋ ਗਈ ਸੀ। ਪ੍ਰਸ਼ਾਸਨ ਦਾ ਜਾਂ ਸਰਕਾਰਾਂ ਦਾ ਤਾਂ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਹੈ ਨਹੀਂ।
ਜੀ।
ਇਹ ਇਹ ਸਾਡੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਵੀ ਆਪਣੇ ਮੁਹੱਲਾ ਨਿਵਾਸੀਆਂ ਨੂੰ, ਆਪਣੇ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਕਿਸ ਤਰ੍ਹਾਂ, ਕਿਸ ਤਰ੍ਹਾਂ ਉਹਦੀ ਸੰਭਾਲ ਕਰਨੀ ਆ। ਉਹ ਦੋ ਤਿੰਨ ਸ਼ਿਕਾਇਤਾਂ ਮੇਰੇ ਕੋਲ ਆਈਆਂ ਸੀਗੀਆਂ, ਸੱਪ ਸੁੱਪ ਵੀ ਇੱਥੇ ਆਮ ਲੰਘੇ ਜਾਂਦੇ ਲੋਕਾਂ ਨੇ ਦੇਖੇ ਆ। ਸੋ ਬੀਬੀਆਂ ਭੈਣਾਂ ਡਰਦੀਆਂ, ਬੱਚੇ ਡਰਦੇ ਆ ਉਸ ਚੀਜ਼ ਤੋਂ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਬਰਸਾਤ ਦਾ ਮੌਸਮ ਆ ਇੱਕ, ਇਹ ਜਿਹੜੀ ਆ ਘਾਹ ਬੂਟੀ ਬਹੁਤ ਜ਼ਿਆਦਾ ਹੋ ਗਈ ਸੀ। ਇੱਧਰ ਨੂੰ ਆਪਾਂ ਨਿਗਾਹ ਮਾਰੀਏ ਤਾਂ ਜੰਗਲ ਹੀ ਬਣਿਆ ਹੋਇਆ। ਤਕਰੀਬਨ ਇਹ ਦੋ ਸੌ ਫੁੱਟਾ ਬਾਈਪਾਸ ਦਾ ਰਸਤਾ ਆ, ਜਿਹੜੀ ਗਲਾਡਾ ਦੀ ਅਣਗਹਿਲੀ ਕਰਕੇ ਕੰਮ ਰੁਕਿਆ ਹੋਇਆ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਨਾ ਓਵਰਆਲ ਘੁੰਮ ਘੁਮਾ ਕੇ ਇੱਥੇ ਰਹਿੰਦੇ ਜਿਹੜੇ ਬਸ਼ਿੰਦੇ ਆ, ਉਹਨਾਂ ਨੂੰ ਇਹਦਾ ਸੰਤਾਪ ਭੋਗਣਾ ਪੈ ਰਿਹਾ।
ਸੋ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਆਪਣੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਵੀ ਜਿੰਨਾ ਕੁ ਰਾਹ ਨੂੰ ਅਸੀਂ ਸਾਫ਼ ਸੁਥਰਾ ਕਰ ਸਕੀਏ ਤਾਂ ਕੋਸ਼ਿਸ਼ ਕਰਦੇ ਪਏ ਆ। ਚਲੋ ਆ ਮੁੰਡੇ ਨੌਜਵਾਨ ਸਾਥੀ ਲੱਗੇ ਹੋਏ ਨੇ ਨਾਲ, ਔਰ ਇਹਨਾਂ ਦੇ ਸਹਿਯੋਗ ਨਾਲ ਰਸਤਾ ਸਾਫ਼ ਹੋ ਜਾਊਗਾ। ਜ਼ਿਆਦਾ ਨਹੀਂ ਤਾਂ ਮਹੀਨਾ ਦੋ ਮਹੀਨਾ ਜਿਹੜਾ ਬਰਸਾਤ ਦਾ ਮੌਸਮ ਆ, ਉਹ ਵਧੀਆ ਤਰੀਕੇ ਨਾਲ ਲੰਘ ਜਾਊਗਾ। ਉਹ ਬਾਕੀ ਕੰਮ ਕਾਰ ਚੱਲਦੇ ਰਹਿਣੇ ਆ। ਪ੍ਰਸ਼ਾਸਨ ਦਾ, ਸਰਕਾਰਾਂ ਦਾ ਜੋ ਹਾਲ ਆਪਾਂ ਨੂੰ ਪਤਾ ਹੀ ਆ। ਲੋਕਾਂ ਨੂੰ ਸੁਵਿਧਾ ਦੇਣੀ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿੱਦਾਂ ਦੇਣੀ ਆ। ਔਰ ਇੱਕ ਮੈਂ ਬੇਨਤੀ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਕਰਨੀ ਚਾਹੂੰਗਾ ਵੀ ਜਿਹੜਾ ਇਹ ਸਾਡਾ ਸਫਾਈ ਪਿੰਡਾਂ ਦੇ ਵਿੱਚ, ਇਹਦੇ ਲਈ ਸਰਕਾਰ ਨੂੰ ਕੋਈ ਵਿਸ਼ੇਸ਼ ਉਪਰਾਲਾ ਕਰਨਾ ਚਾਹੀਦਾ। ਐਕਚੁਅਲੀ ਸਾਫ਼ ਸਫਾਈ ਜਾਂ ਸਿਹਤ ਸੰਬੰਧੀ ਜਿਹੜੀ ਲੋਕਾਂ ਨੂੰ ਜਾਗਰੂਕ ਕਰਨਾ, ਜਾਂ ਜਿਹੜੇ ਮੁਲਾਜ਼ਮਾਂ ਦੀ ਡਿਊਟੀ ਆ, ਜਿਹੜੇ ਵਿਭਾਗ ਨੇ, ਜਿਹੜੇ ਮਹਿਕਮੇ ਨੇ, ਉਹ ਤਾਂ ਸੁੱਤੇ ਹੀ ਪਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਪਿੰਡਾਂ ਦੇ ਵਿੱਚ ਹੋ ਕੀ ਰਿਹਾ। ਕਾਰਪੋਰੇਸ਼ਨਾਂ ਦੇ ਵਿੱਚ ਚਲੋ ਕੌਂਸਲਰ ਆ ਜਾਂ ਸਫਾਈ ਸੇਵਕ ਲੱਗੇ ਨੇ, ਇੰਪਲਾਈਜ਼ ਗੌਰਮੈਂਟ ਨੇ ਲਾਏ ਹੋਏ ਆ, ਪਰ ਪੇਂਡੂ ਏਰੀਏ ਦੇ ਵਿੱਚ ਗੰਦਗੀ ਨੂੰ ਸੰਭਾਲਣ ਲਈ, ਸਿਹਤ ਸੰਬੰਧੀ ਖਾਣ ਪੀਣ ਦੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਕਾਨੂੰਨ ਦੇ ਆਧਾਰ ਤੇ ਚਲਾਉਣ ਲਈ ਕੋਈ ਵੀ ਸਰਕਾਰ ਵੱਲੋਂ ਕੰਮ ਆ ਜਿਹੜਾ ਉਹ ਕੀਤਾ ਨਹੀਂ ਜਾ ਰਿਹਾ। ਮਹਿਕਮੇ ਸੁੱਤੇ ਪਏ ਨੇ। ਕੋਈ ਉਹੋ ਜਿਹੀ ਅਣਹੋਣੀ ਹੋ ਜਾਂਦੀ ਆ, ਫਿਰ ਦੋ ਮੁਲਾਜ਼ਮ ਆ ਜਿਹੜੇ ਆ ਜਾਂਦੇ ਆ ਜਾਂ ਏਰੀਏ ਦੇ ਮੋਹਤਬਾਰ ਜਿਹੜੇ ਲੀਡਰ ਸ਼ੀਡਰ ਆ ਕੇ ਉੱਥੇ ਅਫਸੋਸ ਪ੍ਰਗਟ ਕਰ ਜਾਂਦੇ ਆ, ਪਰ ਅਫਸੋਸ ਪ੍ਰਗਟ ਕਰਨ ਨਾਲ ਉਹ ਚੀਜ਼ ਦੁਬਾਰਾ ਨਹੀਂ ਹੁੰਦੀ ਹੈਗੀ ਜੀਵਤ।
ਜੀ।
ਸੋ ਇਹਨਾਂ ਚੀਜ਼ਾਂ ਨੂੰ ਸਰਕਾਰ ਨੂੰ ਚਾਹੀਦਾ ਵੀ ਦਿਹਾਤੀ ਏਰੀਏ ਦੇ ਵਿੱਚ, ਪੇਂਡੂ ਏਰੀਏ ਦੇ ਵਿੱਚ ਇੱਕ ਹੈ ਸਾਫ਼ ਸਫਾਈ, ਨੰਬਰ ਦੋ ਜਿਹੜੇ ਕੂੜੇ ਦੇ ਡੰਪ ਬਣੇ ਹੋਏ ਨੇ, ਕੂੜਿਆਂ ਦੇ ਢੇਰ ਲੱਗੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਸੁਚਾਰੂ ਢੰਗ ਨਾਲ ਰੱਖਣਾ ਆ ਤਾਂ ਕਿ ਲੋਕਾਂ ਨੂੰ ਉਹਦੀ ਕੋਈ ਦਿੱਕਤ ਨਾ ਆਵੇ, ਕੋਈ ਬਿਮਾਰੀ ਸ਼ਮਾਰੀ ਨਾ ਉੱਥੇ ਫੈਲੇ ਔਰ ਕੋਈ ਉਹੋ ਜਿਹੀ ਅਣਹੋਣੀ ਘਟਨਾ ਨਾ ਹੋਵੇ। ਇਹਨਾਂ ਚੀਜ਼ਾਂ ਵੱਲ ਸਰਕਾਰ ਨੂੰ ਧਿਆਨ ਦੇਣ ਦੀ ਸਖਤ ਲੋੜ ਹੈ।
ਮੈਂ ਦੇਖ ਰਿਹਾ ਕੁਝ ਦੇਰ ਤੋਂ ਕਿ ਤੁਸੀਂ ਇਕੱਲੇ ਹੀ ਬਹੁਤ ਜ਼ਿਆਦਾ ਇਹ ਇੰਟਰਸਟ ਲੈ ਕੇ ਤੁਸੀਂ ਇਹ ਕੰਮ ਕਰਵਾ ਰਹੇ ਹੋ। ਕਿ ਹੋਰ ਵੀ ਤੁਹਾਡੇ ਕੋਈ ਸੱਜਣ ਸਹਿਯੋਗੀ ਜਾਂ ਦੋਸਤ ਮਿੱਤਰ ਇਸ ਇਲਾਕੇ ਦੇ ਹੈਗੇ ਨੇ ਜਿਹੜੇ ਇਸ ਕੰਮ ਦੇ ਨਾਲ ਤੁਹਾਡੇ ਸਹਿਯੋਗੀ ਨੇ?
ਦੇਖੋ, ਫਿਲਹਾਲ ਤਾਂ ਮੈਂ ਹੀ ਇੱਥੇ ਖੜਾ ਸਵੇਰ ਦਾ। ਕਿਸੇ ਨੇ ਆ ਕੇ ਇਹ ਨਹੀਂ ਕਿਹਾ ਵੀ ਭਾਈ ਪਾਣੀ ਪੀ ਲਓ, ਚਾਹ ਪੀ ਲਓ। ਉਹ ਸਭ ਆਪਣੇ ਘਰੋਂ ਹੀ ਚੱਲਦਾ ਜੋ ਚੱਲਦਾ। ਸੋ ਦੇਖ ਕੇ ਤਾਂ ਸਾਰੇ ਲੰਘੀ ਜਾਂਦੇ ਆ ਔਰ ਅਗਲਾ ਕਹਿ ਦਿੰਦਾ ਵੀ ਠੀਕ ਆ ਯਾਰ, ਵਧੀਆ ਕਰਾ ਰਹੇ ਹੋ, ਪਰ ਉਹ ਜ਼ਿੰਮੇਵਾਰੀ ਸਮਝ ਕੇ ਕੋਈ ਪਰਸਨਲ ਇੰਟਰਸਟ ਨਹੀਂ ਕੋਈ ਇਹੋ ਜਿਹਾ ਲੈਂਦਾ। ਇਹ ਹੈ ਵੀ ਜਦੋਂ ਕੋਈ ਜਿਹੀ ਗੱਲ ਹੋ ਜਾਂਦੀ ਆ, ਫਿਰ ਅਗਲਾ ਕਹਿੰਦਾ ਯਾਰ ਇਦਾਂ ਕਿਉਂ ਹੋ ਗਿਆ, ਨਹੀਂ ਹੋਣਾ ਚਾਹੀਦਾ ਸੀ, ਜਾਂ ਆਪਣੇ ਘਰੇ ਤਾਂ ਸਾਰੇ ਕਰੀ ਜਾਂਦੇ ਨੇ। ਤੇ ਪਰ ਜਦੋਂ ਤੱਕ ਲੋਕ ਸਾਂਝੇ ਤੌਰ ਤੇ ਨਹੀਂ ਇਕੱਤਰ ਹੁੰਦੇ, ਇਕੱਠੇ ਹੋ ਕੇ ਸਮਾਜ ਲਈ ਉਪਰਾਲਾ ਨਹੀਂ ਕਰਦੇ, ਉਦੋਂ ਤੱਕ ਹੈ ਜਿਹੜਾ ਇਹ ਕੰਮ ਚੱਲਦੇ ਰਹਿਣੇ ਆ।
ਨਹੀਂ, ਬਹੁਤ ਅੱਛਾ ਲੱਗਿਆ ਜੋ ਤੁਸੀਂ ਆਪਣੇ ਇਲਾਕੇ ਦੇ ਲਈ ਪ- ਇੰਨੇ ਪ੍ਰਤੀ ਸੁਚੇਤ ਹੋ, ਸਜਗ ਹੋ, ਆਪਣੇ ਏਰੀਏ ਨੂੰ ਤੁਸੀਂ ਸਾਫ਼ ਸੁਥਰਾ ਬਣਾਉਣ 'ਚ ਆਪਣਾ ਜੋ ਜਿੰਨਾ ਕੁ ਵੀ ਯੋਗਦਾਨ ਹੈ ਤੁਸੀਂ ਪਾ ਰਹੇ ਹੋ। ਤੇ ਤੁਸੀਂ ਹੋਰ ਅਲੱਗ-ਅਲੱਗ ਇਲਾਕਿਆਂ ਦੇ ਜਾਂ ਪਿੰਡਾਂ ਦੇ ਜੋ ਅ, ਵਸਨੀਕ ਨੇ ਜਾਂ ਉੱਥੇ ਦੇ ਕੋਈ ਮੋਹਤਬਰ ਬੰਦੇ ਨੇ ਜਾਂ ਉੱਥੇ ਦੇ ਕੋਈ ਸਰਪੰਚ ਨੇ, ਤੇ ਕੀ ਤੁਹਾਡੇ ਵੱਲੋਂ ਸਮਾਜ ਨੂੰ ਹੋਰ ਕੀ ਤੁਸੀਂ ਆਪਣੇ ਵੱਲੋਂ ਇੱਕ ਸੁਜੈਸ਼ਨ ਦੇਣਾ ਚਾਹੁੰਦੇ ਹੋ ਜਾਂ ਆਪਣੀ ਸਲਾਹ ਦੇਣਾ ਚਾਹੁੰਦੇ ਹੋ ਤਾਂ ਕਿ ਆਪਣੇ ਇਲਾਕੇ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਸਾਫ਼ ਸਫਾਈ ਨੂੰ ਲੈ ਕੇ ਆਪਣੇ ਇਲਾਕੇ ਦੇ, ਆਪਣੇ ਪਿੰਡ ਦੇ, ਉਹਦੇ ਬਾਅਦ ਤੁਸੀਂ ਕੀ ਆਪਣੇ ਵੱਲੋਂ ਤੁਸੀਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੇਰਾ ਮੈਸੇਜ ਲੋਕਾਂ ਨੂੰ, ਆਮ ਪਬਲਿਕ ਨੂੰ, ਪਿੰਡ ਦੇ ਬਸ਼ਿੰਦਿਆਂ ਨੂੰ, ਮੁਹੱਲਿਆਂ 'ਚ ਬਹਿੰਦੇ ਨੌਜਵਾਨਾਂ ਨੂੰ ਇਹ ਹੈ ਵੀ ਛੋਟੇ ਛੋਟੇ ਲੈਵਲ ਤੇ ਆਪ ਜਿੰਨਾ ਕਰ ਸਕਦੇ ਹੋ ਆਪਣੇ ਗਲੀ ਮੁਹੱਲੇ ਨੂੰ ਸਾਫ਼ ਸੁਥਰਾ ਰੱਖੋ। ਜਦੋਂ ਇੱਕ ਗਲੀ ਵਾਲੇ ਆਪਣੀ ਗਲੀ ਨੂੰ ਸਾਫ਼ ਰੱਖੋਗੇ ਤਾਂ ਦੂਜੀ ਵਾਲੇ ਉਹਨੂੰ ਦੇਖ ਕੇ ਉਹ ਵੀ ਸਾਫ਼ ਰੱਖਣਗੇ, ਸਫਾਈ ਰੱਖਣਗੇ, ਕੂੜੇ ਕਰਕਟ ਦਾ ਪ੍ਰਬੰਧ ਆ ਜਿਹੜਾ ਸੁਚਾਰੂ ਸਹੀ ਤਰੀਕੇ ਨਾਲ ਰੱਖਣਗੇ। ਜਦੋਂ ਆਪਾਂ ਸਾਰੇ ਹੀ ਇਸ ਤਰ੍ਹਾਂ ਕਰਨ ਲੱਗੇ ਤਾਂ ਜਿਹੜੇ ਆ ਪਿੰਡਾਂ ਦੇ ਵਿੱਚ ਸਾਫ਼ ਸਫਾਈ ਤਾਂ ਹੋਊਗੀ ਹੋਊਗੀ, ਬਿਮਾਰੀ ਰਹਿਤ ਔਰ ਕੋਈ ਗਲਤ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦੇ ਤੋਂ ਬੜੀ ਜ਼ਿਆਦਾ ਬਚਤ ਹੋਊਗੀ। ਸੋ ਆਪਾਂ ਨੂੰ ਇਹ ਚੀਜ਼ ਆਪਣੀ ਜ਼ਿੰਮੇਵਾਰੀ ਸਮਝ ਕੇ ਹੀ ਕਰਨਾ ਪਊਗਾ। ਜਦੋਂ ਅਸੀਂ ਆਪ ਲਾਗੇ ਕਰਨ ਨਾ, ਫਿਰ ਆਟੋਮੈਟਿਕਲੀ ਸਰਕਾਰਾਂ ਦਾ ਵੀ ਧਿਆਨ ਇਸ ਪਾਸੇ ਜਾਊਗਾ। ਸੋ ਸੁਨੇਹਾ ਇਹੀ ਆ ਵੀ ਨੌਜਵਾਨਾਂ ਨੂੰ ਜਾਂ ਉਸ ਮੁਹੱਲੇ ਦੇ ਵਸਿੰਦਿਆਂ ਨੂੰ ਚਾਹੀਦਾ ਵੀ ਆਪਾਂ ਆਪਣੇ ਲੈਵਲ ਤੇ ਉਪਰਾਲਾ ਸ਼ੁਰੂ ਕਰੀਏ।
ਨਹੀਂ, ਬਹੁਤ ਬਹੁਤ ਤੁਹਾਡੇ ਵੱਲੋਂ ਵਧੀਆ ਇੱਕ ਉਪਰਾਲਾ ਕੀਤਾ ਜਾ ਰਿਹਾ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਅੱਗੇ ਵੀ ਆਪਣੇ ਏਰੀਆ ਨੂੰ ਲੈ ਕੇ, ਆਪਣੇ ਇਲਾਕੇ ਨੂੰ ਲੈ ਕੇ, ਆਪਣੇ ਸ਼ਹਿਰ ਨੂੰ ਲੈ ਕੇ ਹੋਰ ਵੀ ਇਦਾਂ ਦੇ ਵਧੀਆ ਜੋ ਹੈਗੇ ਆ ਕੰਮ ਕਰਦੇ ਰਹੋਗੇ ਸਮਾਜ ਦੇ ਲਈ ਤੇ ਦੂਜਿਆਂ ਨੂੰ ਵੀ ਇਸ ਪਾਸੇ ਲੱਗਣ ਦੇ ਲਈ ਨਸੀਹਤਾਂ ਦਓਗੇ, ਅੱਛੇ ਮੈਸੇਜ ਦਓਗੇ, ਅੱਛੀ ਸਲਾਹ ਦਓਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਅਸੀਂ ਇਸ ਕਰਕੇ ਵੀ ਕਰਦੇ ਹਾਂ ਕਿ ਤੁਸੀਂ ਇੰਨਾ ਵਧੀਆ ਉਪਰਾਲਾ ਜੋ ਕੀਤਾ।
ਧੰਨਵਾਦ ਜੀ, ਧੰਨਵਾਦ।